ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਸਸਤਾ ਬਣਾ ਲਿਆ, ਜਿਹਦੇ ਕਰਕੇ ਲੋਕ ਤੁਹਾਡੀ ਬਿਲਕੁਲ ਵੀ ਇੱਜ਼ਤ ਨਹੀਂ ਕਰਦੇ, ਜਿਹਦੇ ਕਰਕੇ ਲੋਕ ਤੁਹਾਨੂੰ ਬਿਲਕੁਲ ਵੀ ਸੀਰੀਅਸ ਨਹੀਂ ਲੈਂਦੇ, ਤਾਂ ਆਹ ਵੀਡੀਓ ਤੁਹਾਡੇ ਲਈ ਆ। ਦੇਖੋ, ਸੈਲਫ ਰਿਸਪੈਕਟ ਨਾਂ ਦੀ ਵੀ ਇੱਕ ਚੀਜ਼ ਹੁੰਦੀ ਆ। ਬੰਦੇ ਦੀ ਇੱਜ਼ਤ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਆ। ਜਿਸ ਬੰਦੇ ਦੀ ਕੋਈ ਇੱਜ਼ਤ ਨਹੀਂ ਹੁੰਦੀ ਨਾ, ਜਿਸ ਬੰਦੇ ਦੀ ਕੋਈ ਬਹੁਤੀ ਪੁੱਛਗਿੱਛ ਨਹੀਂ ਹੁੰਦੀ, ਉਹਨੂੰ ਕੋਈ ਵੀ ਸੀਰੀਅਸ ਨਹੀਂ ਲੈਂਦਾ ਤੇ ਉਹਨੂੰ ਹਰ ਥਾਂ ਤੇ ਨੀਵਾਂ ਦਿਖਾਇਆ ਜਾਂਦਾ। ਤੇ ਲੋਕ ਸਾਡੀ ਇੱਜ਼ਤ ਕਰਦੇ ਕਿਉਂ ਨਹੀਂ? ਉਹਦੇ ਪਿੱਛੇ ਵੀ ਕੁਛ ਨਾ ਕੁਛ ਕਾਰਨ ਹੈਗੇ ਆ, ਕੁਛ ਅਸੀਂ ਗਲਤੀਆਂ ਜਿਹੜੀਆਂ ਅਸੀਂ ਕਰਦੇ ਹਾਂ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੀਆਂ ਦਸ ਥਾਵਾਂ ਦੱਸੂੰਗਾ ਜਿੱਥੇ ਬੁਲਾਉਣ ਤੇ ਵੀ ਨਹੀਂ ਜਾਣਾ, ਭਾਵੇਂ ਕੋਈ ਤੁਹਾਨੂੰ ਬੁਲਾ ਵੀ ਰਿਹਾ ਨਾ, ਫਿਰ ਵੀ ਮਨਾ ਕਰ ਦਿਓ, ਨਹੀਂ ਜਾਣਾ। ਸੋ ਵੀਡੀਓ ਨੂੰ ਪੂਰਾ ਦੇਖਿਓ ਜੇ, ਗੱਲ ਨੂੰ ਸੁਣੋ, ਸਮਝੋ ਤੇ ਇਹਨਾਂ ਗੱਲਾਂ ਨੂੰ ਅੱਜ ਤੋਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਿਓ ਜੇ ਤੇ ਅੱਜ ਤੋਂ ਹੀ ਆਪਣੀ ਇੱਜ਼ਤ ਨੂੰ ਵਧਾਉਣਾ ਸ਼ੁਰੂ ਕਰੋ। ਪਹਿਲਾ ਪੁਆਇੰਟ ਹੈਗਾ ਜਿੱਥੇ ਤੁਹਾਡੀ ਕਦਰ ਨਾ ਹੋਵੇ। ਦੇਖੋ, ਸੱਦਾ ਆਉਣਾ, ਇਨਵੀਟੇਸ਼ਨ ਆਉਣਾ ਇੱਕ ਅਲੱਗ ਗੱਲ ਹੈ, ਪਰ ਬੰਦੇ ਦੀ ਕਦਰ ਹੋਣੀ ਜਾਂ ਨਾ ਹੋਣੀ ਉਹ ਇੱਕ ਅਲੱਗ ਗੱਲ ਹੈ। ਸੱਦੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਹਰ ਵਾਰੀ ਉੱਥੇ ਪਹੁੰਚ ਜਾਓ। ਜੇ ਤੁਸੀਂ ਵਾਰ-ਵਾਰ ਉਸੇ ਜਗ੍ਹਾ ਤੇ ਜਾ ਰਹੇ ਆ ਪਰ ਉੱਥੇ ਲੋਕ ਤੁਹਾਨੂੰ ਇਗਨੋਰ ਕਰਦੇ ਆ, ਤੁਹਾਡਾ ਮਜ਼ਾਕ ਉਡਾਉਂਦੇ ਆ, ਤੁਹਾਡੀਆਂ ਗੱਲਾਂ ਨੂੰ ਹਵਾ ਦੇ ਵਿੱਚ ਉਡਾਉਂਦੇ ਆ, ਤਾਂ ਤੁਸੀਂ ਇਹ ਗੱਲ ਸਮਝ ਲਓ ਵੀ ਉੱਥੇ ਜਾ ਕੇ ਤੁਸੀਂ ਆਪਣੀ ਇੱਜ਼ਤ ਘਟਾ ਰਹੇ ਆ। ਸੋ ਜਿੱਥੇ ਤੁਹਾਡੀ ਤੇ ਤੁਹਾਡੇ ਸਮੇਂ ਦੀ ਕੀਮਤ ਨਾ ਹੋਵੇ ਨਾ, ਉੱਥੇ ਜਾਣਾ ਬੰਦ ਕਰ ਦਿਓ। ਦੂਜਾ ਪੁਆਇੰਟ ਹੈਗਾ ਜਿੱਥੇ ਤੁਹਾਨੂੰ ਝੁਕਣਾ ਪਵੇ। ਕਈ ਥਾਵਾਂ ਤੇ ਨਾ ਲੋਕ ਸਿਰਫ ਆਪਣੀ ਈਗੋ ਨੂੰ ਸ਼ਾਂਤ ਕਰਨ ਦੇ ਲਈ ਦੂਜਿਆਂ ਦਾ ਮਜ਼ਾਕ ਉਡਾਉਣ ਲੱਗ ਪੈਂਦੇ ਆ, ਦੂਜਿਆਂ ਨੂੰ ਨੀਵਾਂ ਦਿਖਾਉਣ ਲੱਗ ਪੈਂਦੇ ਆ, ਤੇ ਫੇਰ ਭਾਵੇਂ ਉਹ ਕਿਸੇ ਦਾ ਕਿੰਨਾ ਹੀ ਸਕਾ ਕਿਉਂ ਨਾ ਹੋਵੇ ਤੇ ਕਿੰਨਾ ਹੀ ਖਾਸ ਕਿਉਂ ਨਾ ਹੋਵੇ। ਇਹ ਚੀਜ਼ ਤੁਹਾਡੇ ਨਾਲ ਵੀ ਕਿਤੇ ਨਾ ਕਿਤੇ ਜ਼ਰੂਰ ਹੋਈ ਹੋਊਗੀ। ਕਿਸੇ ਨਾ ਕਿਸੇ ਬੰਦੇ ਨੇ ਆਪਣੇ ਆਪ ਨੂੰ ਉੱਚਾ ਦਿਖਾਉਣ ਲਈ, ਆਪਣੀ ਈਗੋ ਨੂੰ ਸ਼ਾਂਤ ਕਰਨ ਲਈ ਤੁਹਾਡਾ ਮਜ਼ਾਕ ਜ਼ਰੂਰ ਉਡਾਇਆ ਹੋਊਗਾ। ਮੇਰੇ ਨਾਲ ਤਾਂ ਇਹ ਚੀਜ਼ ਬਹੁਤ ਵਾਰ ਹੋਈ ਆ। ਜੇ ਕਿਸੇ ਮਹਿਫਲ ਦੇ ਵਿੱਚ ਬੈਠ ਕੇ ਤੁਹਾਡਾ ਵਾਰ-ਵਾਰ ਮਜ਼ਾਕ ਉਡਾਇਆ ਜਾਵੇ ਜਾਂ ਫਿਰ ਤੁਹਾਨੂੰ ਕਿਸੇ ਵੀ ਗੱਲ ਨੂੰ ਲੈ ਕੇ ਸ਼ਰਮਿੰਦਾ ਕੀਤਾ ਜਾਵੇ, ਤਾਂ ਫੇਸ ਦੇ ਉੱਤੇ ਇੱਕ ਛੋਟੀ ਜਿਹੀ ਸਮਾਈਲ ਦੇ ਕੇ ਉੱਥੋਂ ਚਲੇ ਜਾਓ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਤੁਹਾਡੀ ਸੈਲਫ ਰਿਸਪੈਕਟ ਕਿਸੇ ਵੀ ਰਿਸ਼ਤੇ ਤੋਂ ਵੱਡੀ ਹੁੰਦੀ ਆ। ਤੀਜਾ ਪੁਆਇੰਟ ਹੈਗਾ ਪੁਰਾਣੇ ਜ਼ਹਿਰੀਲੇ ਰਿਸ਼ਤੇ। ਇਹ ਸਭ ਤੋਂ ਔਖਾ ਫੈਸਲਾ ਹੁੰਦਾ। ਕਈ ਵਾਰੀ ਨਾ ਅਸੀਂ ਪੁਰਾਣੀਆਂ ਯਾਦਾਂ ਦੇ ਚੱਕਰ ਦੇ ਵਿੱਚ ਉਹਨਾਂ ਪੁਰਾਣੇ ਰਿਸ਼ਤਿਆਂ ਦੇ ਵਿੱਚ ਵਾਪਸ ਚਲੇ ਜਾਂਦੇ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਤੱਕ ਸਿਰਫ ਤੇ ਸਿਰਫ ਦੁੱਖ ਹੀ ਦਿੱਤੇ ਹੁੰਦੇ ਆ। ਇਹੋ ਜਿਹੇ ਰਿਸ਼ਤੇ ਜਿਨ੍ਹਾਂ ਤੋਂ ਸਾਨੂੰ ਅੱਜ ਤੱਕ ਕੋਈ ਸੁੱਖ ਨਹੀਂ ਮਿਲਿਆ, ਕੋਈ ਸਕੂਨ ਨਹੀਂ ਮਿਲਿਆ, ਉਹਨਾਂ ਨੇ ਸਾਨੂੰ ਸਿਰਫ ਅੱਜ ਤੱਕ ਤਕਲੀਫ ਹੀ ਦਿੱਤੀ ਆ। ਸੋ ਇਹੋ ਜਿਹੇ ਜ਼ਹਿਰੀਲੇ ਰਿਸ਼ਤਿਆਂ ਨੂੰ ਅੱਜ ਤੋਂ ਹੀ ਦਫਨ ਕਰ ਦਿਓ। ਇਹੋ ਜਿਹੇ ਜ਼ਹਿਰੀਲੇ ਰਿਸ਼ਤਿਆਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਨਾਤਾ ਨਾ ਰੱਖੋ। ਕਿਸੇ ਦੇ ਬੁਲਾਵੇ ਤੇ ਭਾਵੁਕ ਹੋ ਕੇ, ਇਮੋਸ਼ਨਲ ਹੋ ਕੇ ਆਪਣੇ ਆਪ ਨੂੰ ਦੁਬਾਰਾ ਦੁੱਖ ਨਾ ਦਿਓ, ਕਿਉਂਕਿ ਤੁਹਾਨੂੰ ਵੀ ਪਤਾ ਜਿਸ ਬੰਦੇ ਨੇ ਅੱਜ ਤੱਕ ਤੁਹਾਨੂੰ ਸੁੱਖ ਨਹੀਂ ਨਾ ਦਿੱਤਾ, ਉਹ ਅੱਗੇ ਵੀ ਤੁਹਾਡੇ ਨਾਲ ਉਹੀ ਚੀਜ਼ ਕਰੂਗਾ। ਪਰ ਉਹ ਭਾਵੇਂ ਕਿੰਨਾ ਵੀ ਇਮੋਸ਼ਨਲ ਹੋ ਕੇ ਤੁਹਾਨੂੰ ਬੁਲਾ ਰਿਹਾ, ਪਰ ਉੱਥੇ ਜਾਣ ਦਾ ਕੋਈ ਮਤਲਬ ਨਹੀਂ ਬਣਦਾ। ਚੌਥਾ ਪੁਆਇੰਟ ਹੈਗਾ ਨਫ਼ਰਤ ਜਾਂ ਫਿਰ ਈਰਖਾ ਵਾਲਾ ਮਾਹੌਲ। ਦੇਖੋ, ਸਾਡਾ ਮਾਹੌਲ ਹੀ ਸਾਡੀ ਸੋਚ ਬਣਾਉਂਦਾ। ਜਿਹੋ ਜਿਹੇ ਮਾਹੌਲ ਦੇ ਵਿੱਚ, ਜਿਹੋ ਜਿਹੀ ਸੰਗਤ ਦੇ ਵਿੱਚ ਤੁਸੀਂ ਰਹੋਗੇ ਨਾ, ਉਹੋ ਜਿਹਾ ਹੀ ਤੁਹਾਡਾ ਮਾਹੌਲ ਬਣੂਗਾ। ਜੇ ਕਿਸੇ ਮਹਿਫਲ ਦੇ ਵਿੱਚ ਜਾਂ ਫਿਰ ਕਿਸੇ ਜਗ੍ਹਾ ਦੇ ਉੱਤੇ ਸਿਰਫ ਲੋਕਾਂ ਦੀਆਂ ਕਮੀਆਂ ਹੀ ਦੇਖੀਆਂ ਜਾਂਦੀਆਂ, ਨੈਗੇਟਿਵਿਟੀ ਨੂੰ ਮੂਹਰੇ ਰੱਖਿਆ ਜਾਂਦਾ, ਲੋਕਾਂ ਦੀਆਂ ਚੁਗਲੀਆਂ ਕੀਤੀਆਂ ਜਾਂਦੀਆਂ, ਨਿੰਦਿਆ ਕੀਤੀ ਜਾਂਦੀ ਹੈ, ਤਾਂ ਇਹੋ ਜਿਹੀ ਜਗ੍ਹਾ ਤੋਂ, ਇਹੋ ਜਿਹੀ ਮਹਿਫਲ ਤੋਂ ਹਮੇਸ਼ਾ ਦੂਰ ਰਹੋ। ਉੱਥੇ ਜਾਣ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਇਹੋ ਜਿਹਾ ਮਾਹੌਲ ਤੁਹਾਡੀ ਸਕਾਰਾਤਮਕ ਊਰਜਾ ਨੂੰ, ਤੁਹਾਡੀ ਪੋਜ਼ਿਟਿਵਿਟੀ ਨੂੰ ਬਿਲਕੁਲ ਖਤਮ ਕਰ ਦਿੰਦਾ।
ਪੰਜਵਾਂ ਪੁਆਇੰਟ ਹੈਗਾ ਜਿੱਥੇ ਤੁਹਾਨੂੰ ਸਿਰਫ ਤੇ ਸਿਰਫ ਵਰਤਿਆ ਜਾਵੇ। ਦੇਖੋ, ਇਹ ਗੱਲ ਤੁਹਾਨੂੰ ਵੀ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਮਤਲਬੀ ਲੋਕਾਂ ਦੀ ਕੋਈ ਕਮੀ ਨਹੀਂ ਹੈਗੀ। ਜਿਹੜੇ ਲੋਕ ਸਿਰਫ ਤੇ ਸਿਰਫ ਕੰਮ ਪੈਣ ਤੇ ਹੀ ਤੁਹਾਡਾ ਹਾਲ ਚਾਲ ਪੁੱਛਦੇ ਆ ਨਾ, ਤਾਂ ਇਹੋ ਜਿਹੇ ਬੰਦੇ ਜਦੋਂ ਉਹਨਾਂ ਦਾ ਮਕਸਦ ਪੂਰਾ ਹੋ ਜਾਂਦਾ ਫਿਰ ਉਹ ਤੁਹਾਡੇ ਤੋਂ ਮੂੰਹ ਮੋੜ ਲੈਂਦੇ ਆ। ਤਾਂ ਉਹਨਾਂ ਦੇ ਬੁਲਾਵੇ ਤੇ ਕਦੇ ਵੀ ਨਾ ਜਾਓ। ਆਪਣੀ ਕੀਮਤ ਨੂੰ ਪਛਾਣੋ, ਆਪਣੀ ਇੱਜ਼ਤ ਨੂੰ, ਆਪਣੀ ਵੈਲਿਊ ਨੂੰ ਸਮਝੋ। ਤੁਹਾਡੀ ਆਪਣੀ ਵੀ ਕੋਈ ਵੈਲਿਊ ਆ, ਤੁਹਾਡੀ ਆਪਣੀ ਵੀ ਜ਼ਿੰਦਗੀ ਆ। ਆਪਾਂ ਸਿਰਫ ਦੂਜਿਆਂ ਦੇ ਕੰਮ ਕਰਨ ਥੋੜ੍ਹਾ ਆਏ ਆ। ਜਦੋਂ ਕਿਸੇ ਦਾ ਕੰਮ ਹੋ ਜਾਂਦਾ, ਮਕਸਦ ਪੂਰਾ ਹੋ ਜਾਂਦਾ, ਤਾਂ ਉਹਨਾਂ ਦਾ ਬਿਹੇਵੀਅਰ ਬਦਲ ਜਾਂਦਾ ਆਪਣੇ ਨਾਲ, ਤੇ ਫਿਰ ਆਪਾਂ ਨੇ ਇਹੋ ਜਿਹੇ ਲੋਕਾਂ ਤੋਂ ਕੀ ਲੈਣਾ, ਇਹੋ ਜਿਹੇ ਰਿਸ਼ਤਿਆਂ ਤੋਂ ਕੀ ਲੈਣਾ। ਸੋ ਇਹ ਚੀਜ਼ ਇੱਕ ਵਾਰ ਹੁੰਦੀ ਹੈ, ਦੋ ਵਾਰ ਹੁੰਦੀ ਹੈ, ਤੀਜੀ ਚੌਥੀ ਵਾਰ ਦੇ ਵਿੱਚ ਆਪਾਂ ਨੂੰ ਇਸ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ ਕਿ ਇਹ ਲੋਕ ਸਿਰਫ ਤੇ ਸਿਰਫ ਆਪਣਾ ਮਤਲਬ ਕੱਢਣ ਦੇ ਲਈ ਸਾਡਾ ਹਾਲ ਚਾਲ ਪੁੱਛਦੇ ਆ, ਸਾਡੇ ਨਾਲ ਆਪਣਾ ਰਿਸ਼ਤਾ ਬਣਾ ਕੇ ਰੱਖਦੇ ਆ, ਇਦੋਂ ਉੱਤੇ ਕੁਝ ਨਹੀਂ। ਛੇਵਾਂ ਪੁਆਇੰਟ ਹੈਗਾ ਜਿੱਥੇ ਤੁਹਾਨੂੰ ਬੋਲਣ ਦਾ ਹੱਕ ਨਾ ਹੋਵੇ। ਜੇ ਕਿਸੇ ਵੀ ਮਹਿਫਲ ਦੇ ਵਿੱਚ, ਗਰੁੱਪ ਦੇ ਵਿੱਚ ਜਾਂ ਕਿਸੇ ਪਰਿਵਾਰਕ ਮੀਟਿੰਗ ਦੇ ਵਿੱਚ ਤੁਸੀਂ ਮੌਜੂਦ ਹੋ, ਪਰ ਉੱਥੇ ਤੁਹਾਨੂੰ ਆਪਣੀ ਰਾਏ, ਆਪਣੀ ਸਲਾਹ ਦੇਣ ਦਾ ਮੌਕਾ ਨਹੀਂ ਮਿਲਦਾ, ਜਾਂ ਫਿਰ ਜਦੋਂ ਤੁਸੀਂ ਕਿਤੇ ਬੋਲਣ ਵੀ ਲੱਗਦੇ ਆ ਤਾਂ ਤੁਹਾਡੀ ਗੱਲ ਨੂੰ ਵਿੱਚੇ ਕੱਟ ਦਿੱਤਾ ਜਾਂਦਾ, ਤੁਹਾਨੂੰ ਟੋਕ ਦਿੱਤਾ ਜਾਂਦਾ, ਤਾਂ ਉੱਥੇ ਬੈਠ ਕੇ ਆਪਣਾ ਵਕਤ ਖਰਾਬ ਨਾ ਕਰੋ, ਚੁੱਪ ਕਰਕੇ ਉੱਥੋਂ ਆਪਣਾ ਰਸਤਾ ਫੜੋ ਤੇ ਤੁਰਦੇ ਬਣੋ। ਸੱਤਵਾਂ ਪੁਆਇੰਟ ਹੈਗਾ ਗਲਤ ਆਦਤਾਂ ਵਾਲੀ ਜਗ੍ਹਾ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ, ਸੋਹਣਾ ਤੇ ਸੁਖੀ ਬਣਾਉਣਾ ਚਾਹੁੰਦੇ ਆ ਨਾ, ਤਾਂ ਹਮੇਸ਼ਾ ਮਾੜੀਆਂ ਆਦਤਾਂ ਤੋਂ ਦੂਰ ਰਹੋ, ਬਚ ਕੇ ਰਹੋ ਜਿੰਨਾ ਤੁਸੀਂ ਬਚ ਕੇ ਰਹਿ ਸਕਦੇ ਹੋ। ਕੋਈ ਵੀ ਇਹੋ ਜਿਹੀ ਜਗ੍ਹਾ ਜਿਹੜੀ ਤੁਹਾਨੂੰ ਵਾਰ-ਵਾਰ ਸ਼ਰਾਬ ਜਾਂ ਹੋਰ ਕਿਸੇ ਤਰ੍ਹਾਂ ਦੇ ਨਸ਼ੇ ਜਾਂ ਕਿਸੇ ਵੀ ਤਰ੍ਹਾਂ ਦੇ ਗਲਤ ਕੰਮਾਂ ਦੇ ਵੱਲ ਧੱਕ ਰਹੀ ਹੈ ਨਾ, ਤਾਂ ਇਹੋ ਜਿਹੀ ਜਗ੍ਹਾ ਤੋਂ ਤੁਰੰਤ ਆਪਣੀ ਦੂਰੀ ਬਣਾ ਲਓ, ਕਿਉਂਕਿ ਇਹ ਤੁਹਾਡੇ ਭਵਿੱਖ ਦਾ ਸਵਾਲ ਹੈ। ਬਹੁਤ ਵਾਰ ਇਹ ਵੀ ਹੁੰਦਾ ਕਿ ਇੱਕ ਮਹਿਫਲ ਦੇ ਵਿੱਚ ਇੱਕ ਯਾਰੀ ਦੋਸਤੀ ਦਾ ਨਾਂ ਦੇ ਕੇ ਬੰਦੇ ਨੂੰ ਨਸ਼ੇ ਦੀ ਲਤ ਲਾ ਦਿੱਤੀ ਜਾਂਦੀ ਹੈ। ਇੱਕ ਏਜ ਇਹੋ ਜਿਹੀ ਹੁੰਦੀ ਹੈ ਜਿੱਥੇ ਬੰਦਾ ਇੰਨਾ ਸਮਝਦਾਰ ਨਹੀਂ ਹੁੰਦਾ ਵੀ ਕੀ ਮੇਰੇ ਲਈ ਚੰਗਾ ਤੇ ਕੀ ਮੇਰੇ ਲਈ ਮਾੜਾ। ਸੋ ਇਹੋ ਜਿਹੀ ਕੋਈ ਵੀ ਜਗ੍ਹਾ ਜਿੱਥੇ ਤੁਹਾਨੂੰ ਨਸ਼ੇ ਦੇ ਵੱਲ ਪ੍ਰੇਰਿਤ ਕੀਤਾ ਜਾਂਦਾ ਜਾਂ ਹੋਰ ਵੀ ਕਿਸੇ ਗਲਤ ਕੰਮ ਦੀ ਪ੍ਰੇਰਣਾ ਤੁਹਾਨੂੰ ਮਿਲਦੀ ਹੈ, ਤਾਂ ਉਹ ਜਗ੍ਹਾ ਤੋਂ ਅੱਜ ਤੋਂ ਹੀ ਆਪਣਾ ਨਾਤਾ ਤੋੜ ਦਿਓ। ਉੱਥੇ ਜਾਣ ਦਾ ਵੀ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਇਹ ਮਾੜੀਆਂ ਆਦਤਾਂ ਲਾਉਣੀਆਂ ਬਹੁਤ ਸੌਖੀਆਂ, ਪਰ ਇਹਨਾਂ ਤੋਂ ਪਿੱਛਾ ਛਡਾਉਣਾ ਬਹੁਤ ਜ਼ਿਆਦਾ ਔਖਾ ਹੈ। ਜੇ ਨਹੀਂ ਤਾਂ ਫਿਰ ਤੁਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਇਹੋ ਜਿਹੇ ਬੰਦਿਆਂ ਨੂੰ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਦੇਖ ਲਿਓ ਜੇ ਕਿ ਉਹ ਕਿਵੇਂ ਇਸ ਦਲਦਲ ਦੇ ਵਿੱਚ ਫਸ ਚੁੱਕੇ ਆ ਤੇ ਅੱਜ ਉਹਨਾਂ ਦੇ ਲਈ ਨਿਕਲਣਾ ਕਿੰਨਾ ਮੁਸ਼ਕਲ ਹੋਇਆ ਪਿਆ। ਅੱਠਵਾਂ ਪੁਆਇੰਟ ਹੈਗਾ ਜਿੱਥੇ ਤੁਹਾਡੀ ਸਿਹਤ ਨੂੰ ਖਤਰਾ ਹੋਵੇ। ਆਪਣੀ ਸਿਹਤ ਸਭ ਤੋਂ ਪਹਿਲਾਂ ਹੈ, ਬਾਕੀ ਸਭ ਕੁਝ ਬਾਅਦ 'ਚ ਹੈ। ਜੇ ਕੋਈ ਵੀ ਇਹੋ ਜਿਹੀ ਥਾਂ ਜਾਂ ਕੋਈ ਵੀ ਇਹੋ ਜਿਹਾ ਕੰਮ ਜਿਹੜਾ ਤੁਹਾਡੀ ਮਾਨਸਿਕ ਜਾਂ ਸਰੀਰਕ ਸਿਹਤ ਨੂੰ ਨੁਕਸਾਨ ਦੇ ਰਿਹਾ, ਜਿੱਥੇ ਬਹੁਤ ਜ਼ਿਆਦਾ ਸਟ੍ਰੈਸ ਹੈ, ਬਹੁਤ ਜ਼ਿਆਦਾ ਤਣਾਅ ਹੈ, ਤਾਂ ਉਸ ਜਗ੍ਹਾ ਨੂੰ ਛੱਡ ਦੇਣਾ ਹੀ ਬਿਹਤਰ ਹੋਊਗਾ, ਕਿਉਂਕਿ ਪੈਸਾ ਤਾਂ ਫੇਰ ਕਮਾਇਆ ਜਾ ਸਕਦਾ ਪਰ ਸਿਹਤ ਨਹੀਂ। ਸੋ ਇਹ ਗੱਲ ਹੁਣ ਤੁਸੀਂ ਆਪ ਸਮਝ ਸਕਦੇ ਆ ਕਿ ਬਹੁਤ ਇਹੋ ਜਿਹੀਆਂ ਥਾਵਾਂ ਵੀ ਹੁੰਦੀਆਂ ਜਿੱਥੇ ਸਾਨੂੰ ਜਾ ਕੇ ਕਿਤੇ ਨਾ ਕਿਤੇ ਮੈਂਟਲੀ ਇੰਨੀ ਕੁ ਜ਼ਿਆਦਾ ਸਟ੍ਰੈਸ ਫੀਲ ਹੋਣ ਲੱਗ ਪੈਂਦੀ ਹੈ ਵੀ ਸਾਡਾ ਦਿਲ ਕਰਦਾ ਵੀ ਯਾਰ ਇੱਥੋਂ ਨਿਕਲ ਜਾਈਏ। ਤੇ ਜਾਂ ਫਿਰ ਬਹੁਤੇ ਬੰਦੇ ਬਹੁਤ ਜ਼ਿਆਦਾ ਸਟ੍ਰੈਸਫੁਲ ਲਾਈਫ ਜੀ ਰਹੇ ਆ, ਜਿਹੜੇ ਜੌਬ ਕਰਦੇ ਨੇ, ਉਹਨਾਂ ਦਾ ਦਿਲ ਤਾਂ ਕਰਦਾ ਵੀ ਅਸੀਂ ਜੌਬ ਛੱਡ ਦਈਏ, ਪਰ ਕਿਤੇ ਨਾ ਕਿਤੇ ਉਹ ਉਸ ਜਗ੍ਹਾ ਦੇ ਵਿੱਚ ਫਸੇ ਹੋਏ ਨੇ, ਸਟਕ ਹੋਏ ਹੋਏ ਨੇ। ਸੋ ਦੋਸਤੋ, ਇਹ ਇੱਦਾਂ ਦੀਆਂ ਜਗ੍ਹਾ ਹੁੰਦੀਆਂ ਜਿਹੜੀਆਂ ਸਾਨੂੰ ਮੈਂਟਲੀ ਵੀ ਬਹੁਤ ਜ਼ਿਆਦਾ ਸਾਡੀ ਸਿਹਤ ਨੂੰ ਖਰਾਬ ਕਰਦੀਆਂ ਤੇ ਸਰੀਰਕ ਤੌਰ ਤੇ ਵੀ ਬਹੁਤ ਜ਼ਿਆਦਾ ਖਰਾਬ ਕਰਦੀਆਂ, ਕਿਉਂਕਿ ਜੇ ਸਾਡੀ ਮੈਂਟਲ ਹੈਲਥ ਠੀਕ ਨਹੀਂ ਹੈਗੀ ਨਾ, ਤਾਂ ਸਰੀਰਕ ਹੈਲਥ ਵੀ ਸਾਡੀ ਖਰਾਬ ਹੋਊਗੀ।
ਨੌਵਾਂ ਪੁਆਇੰਟ ਹੈਗਾ ਜਿੱਥੇ ਜ਼ਿੰਦਗੀ ਪਿੱਛੇ ਚੱਲਦੀ ਹੋਵੇ, ਮਤਲਬ ਬੈਕਵਰਡ ਜਗ੍ਹਾ। ਦੇਖੋ, ਸਾਡੀ ਸੋਚ ਬਣਦੀ ਆ ਸਾਡੇ ਆਸ-ਪਾਸ ਦੇ ਲੋਕਾਂ ਤੋਂ, ਸਾਡੇ ਐਨਵਾਇਰਮੈਂਟ ਤੋਂ, ਜਿਹੋ ਜਿਹੇ ਮਾਹੌਲ ਦੇ ਵਿੱਚ ਅਸੀਂ ਰਹਿੰਦੇ ਹਾਂ। ਸੋ ਜੇ ਤੁਹਾਡੇ ਦੋਸਤ ਜਾਂ ਫਿਰ ਜਿਹੜੇ ਗਰੁੱਪ ਦੇ ਵਿੱਚ ਤੁਸੀਂ ਰਹਿੰਦੇ ਆ, ਉਹ ਲੋਕ ਨਵੀਆਂ ਗੱਲਾਂ ਨਹੀਂ ਸਿੱਖਦੇ, ਸਮੇਂ ਦੇ ਮੁਤਾਬਕ ਨਹੀਂ ਚੱਲਦੇ, ਜਾਂ ਫਿਰ ਤਰੱਕੀ ਦੀ ਗੱਲ ਨਹੀਂ ਕਰਦੇ, ਪੈਸੇ ਜਾਂ ਬਿਜ਼ਨਸ ਦੀ ਗੱਲ ਨਹੀਂ ਕਰਦੇ, ਅੱਗੇ ਵਧਣ ਦੀ, ਗਰੋ ਕਰਨ ਦੀ ਗੱਲ ਨਹੀਂ ਕਰਦੇ, ਸਿਰਫ ਤੇ ਸਿਰਫ ਲੋਕਾਂ ਦੀਆਂ ਚੁਗਲੀਆਂ, ਨਿੰਦਿਆ, ਨਿਕੰਮੀਆਂ ਗੱਲਾਂ ਕਰਦੇ ਨੇ, ਜਾਂ ਫਿਰ ਇੱਧਰ ਉੱਧਰ ਦੀਆਂ ਫਾਲਤੂ ਦੀਆਂ ਗੱਲਾਂ ਦੇ ਵਿੱਚ ਆਪਣਾ ਸਮਾਂ ਬਰਬਾਦ ਕਰਦੇ ਨੇ, ਤਾਂ ਇਹੋ ਜਿਹਾ ਮਾਹੌਲ, ਇਹੋ ਜਿਹੀ ਜਗ੍ਹਾ ਤੁਹਾਡੀ ਤਰੱਕੀ ਦੇ ਲਈ ਦੁਸ਼ਮਣ ਹੈ। ਸੋ ਹਮੇਸ਼ਾ ਅੱਗੇ ਵਧਣ ਵਾਲਿਆਂ ਦੀ ਸੰਗਤ ਕਰੋ, ਚੰਗੇ ਬੰਦਿਆਂ ਦੀ, ਚੰਗੇ ਲੋਕਾਂ ਦੀ ਸੰਗਤ ਕਰੋ, ਜਿੱਥੇ ਤੁਹਾਨੂੰ ਵੀ ਕੁਛ ਨਾ ਕੁਛ ਸਿੱਖਣ ਨੂੰ ਮਿਲੇ, ਜਿੱਥੇ ਤੁਹਾਨੂੰ ਵੀ ਕੁਛ ਨਾ ਕੁਛ ਹੈਲਪ ਮਿਲੇ ਗਰੋ ਕਰਨ ਦੇ ਵਿੱਚ, ਜਿੱਥੇ ਲੋਕ ਤੁਹਾਨੂੰ ਹੌਸਲਾ ਦੇਣ, ਇਨਕਰੇਜ ਕਰਨ ਕੁਛ ਕਰਨ ਦੇ ਲਈ, ਅੱਗੇ ਵਧਣ ਦੇ ਲਈ, ਇਹੋ ਜਿਹੇ ਲੋਕਾਂ ਦੀ ਸੰਗਤ ਕਰੋ। ਦਸਵਾਂ ਤੇ ਆਖਰੀ ਪੁਆਇੰਟ ਹੈਗਾ ਜਿੱਥੇ ਤੁਸੀਂ ਖੁਸ਼ ਨਾ ਹੋਵੋ। ਦੁਨੀਆ ਦੀ ਸਾਰੀ ਦੌਲਤ ਇੱਕ ਪਾਸੇ, ਪਰ ਤੁਹਾਡੀ ਖੁਸ਼ੀ ਇੱਕ ਪਾਸੇ। ਜੇ ਕੋਈ ਵੀ ਜਗ੍ਹਾ, ਰਿਸ਼ਤਾ ਜਾਂ ਫਿਰ ਕੋਈ ਵੀ ਕੰਮ ਜਿਹੜਾ ਤੁਸੀਂ ਕਰਦੇ ਪਏ ਆ, ਉਹ ਤੁਹਾਨੂੰ ਖੁਸ਼ੀ ਨਹੀਂ ਦਿੰਦਾ, ਬਲਕਿ ਤੁਹਾਨੂੰ ਬੇਚੈਨੀ ਦਿੰਦਾ, ਉਲਟਾ ਤੁਹਾਨੂੰ ਸਟ੍ਰੈਸ ਦਿੰਦਾ, ਟੈਨਸ਼ਨ ਦਿੰਦਾ, ਤਾਂ ਇੱਕ ਵਾਰੀ ਹੌਸਲਾ ਕਰੋ, ਥੋੜ੍ਹੀ ਜਿਹੀ ਹਿੰਮਤ ਕਰੋ, ਤਾਂ ਇਹੋ ਜਿਹੀ ਜਗ੍ਹਾ ਨੂੰ, ਇਹੋ ਜਿਹੇ ਕੰਮ ਨੂੰ ਅੱਜ ਤੋਂ ਹੀ ਅਲਵਿਦਾ ਕਰ ਦਿਓ। ਤੇ ਲਾਸਟ ਦੇ ਵਿੱਚ ਮੈਂ ਇੱਕ ਗੱਲ ਫੇਰ ਕਹੂੰਗਾ ਵੀ ਇਹ ਗੱਲ ਹਮੇਸ਼ਾ ਯਾਦ ਰੱਖਿਓ, ਤੁਹਾਡੀ ਇੱਜ਼ਤ ਸਭ ਤੋਂ ਜ਼ਿਆਦਾ ਕੀਮਤੀ ਹੈ। ਸੋ ਜੇ ਤੁਹਾਨੂੰ ਇਹ ਦਸ ਪੁਆਇੰਟ ਸਹੀ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।